Bittu ਜੀ, ਬਹੁਤ ਬਹੁਤ ਸਵਾਗਤ ਹੈ। ਮੈਂ ਸ਼ੁਰੂਆਤ ਕਰਦਾ ਹਾਂ 1600 ਕਰੋੜ ਦੇ ਪੈਕੇਜ। ਮੈਂ ਥੋੜੀ ਦੇਰ ਪਹਿਲਾਂ ਮੇਰੇ ਸਹਿਯੋਗੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ, ਤੁਸੀਂ ਕਹਿ ਰਹੇ ਸੀ ਫੌਰੀ ਰਾਹਤ ਪੈਕੇਜ ਇਸ ਨੂੰ ਸਮਝਿਆ ਜਾਵੇ, ਫਾਈਨਲ ਨਾ। ਇਹ ਪੰਜਾਬ ਉਮੀਦ ਕਰੇ ਕਿ 1600 ਕਰੋੜ ਆਇਆ ਹੈ ਤੇ ਹੋਰ ਜਦੋਂ ਫਾਈਨਲ ਪੈਕੇਜ ਆਏਗਾ ਤਾਂ ਇੱਕ ਜ਼ੀਰੋ ਹੋਰ ਲੱਗ ਜਾਏਗੀ ਇਸ ਦੇ ਨਾਲ।
ਗੌਰਵ ਜੀ, ਮੈਂ ਹੁਣੀ ਅਸੀਂ ਬਸ ਦਿੱਲੀ ਲੈਂਡ ਹੀ ਕੀਤੇ ਆ ਤੇ ਮੈਂ ਬੜੇ ਤੁਹਾਨੂੰ ਮਤਲਬ ਅਸੀਂ ਪੰਜਾਬ ਨਾਲ ਚੜ੍ਹੇ ਹੋਏ ਆ, ਸਭ ਕੁਝ ਅਸੀਂ ਕਰ ਰਹੇ ਆ, ਕਿਤੇ ਕੱਲਾ ਕਿਤੇ 1600 ਕਰੋੜ ਲਈ।
ਜੀ। ਹੂੰ
ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਮੇਰਾ ਜੇ ਥੋੜਾ ਜਿਹਾ ਵਿਸ਼ਵਾਸ, ਤੇ ਚੀਫ ਸੈਕਟਰੀ ਸਾਹਿਬ ਉੱਥੇ ਸੀ, ਦੋ ਮੰਤਰੀ ਸੀ, ਖੁੰਡੀਆ ਸਾਹਿਬ ਉੱਥੇ ਸੀਗੇ, ਤੇ ਸਾਰੀ ਜਿਹੜੇ ਆਪਣੇ IAS officer ਨੇ ਉਹ ਸੀ ਉੱਥੇ, DGP ਸੀ ਉੱਥੇ, ਸਾਡੇ ਫੌਜ ਦੇ ਜਰਨੈਲ ਸੀਗੇ, NDRF ਦੇ ਚੀਫ ਸੀਗੇ।
ਜੀ ਹੂੰ
ਜਦੋਂ ਸਾਰਾ ਚੀਫ ਸੈਕਟਰੀ ਨੇ ਇਹ ਗੱਲ ਦੱਸੀ ਵੀ ਆਹ ਇੰਨਾ ਇੰਨਾ ਨੁਕਸਾਨ ਆ ਜੀ ਸਾਡਾ, ਇੰਨਾ ਸਾਡਾ ਮੰਡੀ ਬੋਰਡ ਦਾ ਨੁਕਸਾਨ ਆ, ਇੰਨਾ ਸਾਡਾ ਆਹ ਚੀਜ਼ਾਂ ਦਾ ਅਨੁਮਾਨ ਆ। ਉਹਨਾਂ ਨੇ ਆਪ ਬਾਅਦ ਚ ਇਹ ਗੱਲ ਕੀਤੀ ਵੀ ਅੱਜ ਅਸੀਂ ਪੂਰਾ ਹਿਸਾਬ ਤਾਂ ਜਿਹੜਾ ਨਾ ਜੀ ਅੱਜ ਹਜੇ ਤੱਕ ਨਹੀਂ ਲਾ ਸਕੇ ਵੀ ਕਿੰਨੇ ਘਰ ਟੁੱਟੇ ਆ, ਕਿੰਨੇ ਨਹੀਂ, ਹਜੇ ਬਚਾਓ ਕਾਰਿਆਂ 'ਚ ਲੱਗੇ ਹੋਏ ਸੀ।
ਠੀਕ ਹੈ।
ਅਸੀਂ ਮੋਟਾ ਮੋਟਾ ਐਸਟੀਮੇਟ ਤੁਹਾਡੇ ਮੂਹਰੇ ਆ ਰੱਖ ਰਹੇ ਆ। ਉਹਨਾਂ ਨੇ ਆ ਸਾਰੀ ਗੱਲ ਦੱਸੀ ਵੀ ਇਸ ਤਰੀਕੇ ਨਾਲ ਟੁੱਟਿਆ, ਆਹ ਹੋਇਆ, ਆਹ ਹੋਇਆ, ਆਹ ਹੋਇਆ।
ਹੂੰ
ਪ੍ਰਾਈਮ ਮਿਨਿਸਟਰ ਸਾਹਿਬ ਨੇ ਬੋਲਦੇ ਹੋਏ ਕਿਹਾ ਵੀ ਭਾਈ 1600 ਕਰੋੜ ਰੁਪਈਆ, 1600 ਕਰੋੜ ਰੁਪਈਆ ਅੱਜ ਇਹ ਇਨ ਟਰਮ ਇੱਕ ਜਿਵੇਂ ਕਹਿ ਲਓ ਸ਼ੁਰੂਆਤੀ ਵੀ 1600 ਕਰੋੜ ਰੁਪਈਆ ਅੱਜ ਮੈਂ ਅਨਾਉਂਸ ਕਰਦਾ ਏ। ਤੇ ਉਦੋਂ ਬਾਅਦ ਉਹਨਾਂ ਨੇ ਕਿਹਾ, ਬੜਾ ਬੜਾ ਡਿਟੇਲਡ ਉਹਨਾਂ ਨੇ ਕਿਹਾ, ਇਹ ਨਹੀਂ ਉਹਨਾਂ ਨੇ, ਕਿਉਂਕਿ ਮੈਨੂੰ ਨਹੀਂ ਲੱਗਦਾ ਹੁਣ ਇੱਥੇ ਜਿਹੜੀ ਉਹਨਾਂ ਦੀ ਸਪੀਚ ਆ ਜਾਂ ਜੋ ਬੋਲੇ ਨੇ ਬਾਹਰ ਆਏਗੀ ਜਾਂ ਨਹੀਂ ਆਏਗੀ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਗੀ ਵੀ ਉੱਥੇ ਕੌਣ ਸੀ, ਪਰ ਉਹਨਾਂ ਨੇ ਡਿਟੇਲਡ ਸਭ ਦੇ ਸਾਹਮਣੇ ਸੰਬੋਧਨ ਕਰਦੇ ਕਿਹਾ, ਗਵਰਨਰ ਸਾਹਿਬ ਉੱਥੇ ਮੌਜੂਦ ਸੀ, ਬਈ ਭਾਈ ਜਿਹੜਾ ਅੱਗੇ ਜਿਹੜਾ ਸਾਡੀ ਫਸਲ ਨੁਕਸਾਨ ਹੋਇਆ ਫਸਲ ਦਾ ਉਹ ਅਲੱਗ ਮੁਆਵਜ਼ਾ ਹੋਏ, ਜਿਹੜਾ ਸਾਡੇ ਡੰਗਰ ਪਸ਼ੂ ਮਰੇ ਆ ਉਹਨਾਂ ਦਾ ਅਲੱਗ ਮੁਆਵਜ਼ਾ ਏ, ਜਿਹੜਾ ਸਾਡੇ ਘਰ ਟੁੱਟੇ ਨੇ ਉਹਨਾਂ ਦਾ ਅਲੱਗ ਮੁਆਵਜ਼ਾ ਏ, ਜਿਹੜੇ ਬੰਨ ਨੇ, ਬੰਨਾਂ ਦਾ ਜਿਹੜਾ ਧੂਸੀ ਬੰਨ ਜਿਵੇਂ ਕਿਸਾਨਾਂ ਨੇ ਉੱਥੇ ਦੱਸਿਆ ਵੀ ਆਹ ਜਗ੍ਹਾ ਸਾਡਾ ਬੰਨ ਆ, ਉਹਨਾਂ ਨੇ ਕਿਹਾ ਵੀ ਮੈਂ ਪੱਕੇ ਪ੍ਰਬੰਧ ਕਿਵੇਂ ਕਰ ਸਕਦਾ ਏ, ਜੰਮੂ 'ਚ ਹੋ ਰਹੇ ਆ, ਜੇ ਜ਼ਮੀਨ ਸਾਨੂੰ ਮਿਲ ਜੇ, ਅਸੀਂ ਦੇਖ ਰਹੇ ਹਾਂ ਵੀ ਜੰਮੂ 'ਚ ਤਾਂ ਸਾਨੂੰ ਜ਼ਮੀਨ ਮਿਲ ਗਈ ਪਰ ਇੱਥੇ ਜ਼ਮੀਨ ਥੋੜੀ ਆ, ਪਰ ਅਸੀਂ ਫੌਜ ਦੇ ਨਾਲ, ਕਿਉਂਕਿ ਫੌਜ ਨੇ ਆਪਣੀ ਪ੍ਰੈਜੈਂਟੇਸ਼ਨ ਦੇਣੀ ਸੀ, ਜਿਹੜੀ ਵੀ ਫੌਜ ਦੀ ਜਿਹੜੀ ਆਪਣੀ ਜਿਹੜੀ ਨਾਲ ਕੰਡਿਆਲੀ ਤਾਰ ਆ ਆਪਣੀ, ਉਹਦੇ ਨਾਲ ਕੁਛ ਜਗ੍ਹਾ ਏ ਜਿਹੜੀ ਕੁਛ ਫੁੱਟ ਮੀਟਰਾਂ 'ਚ ਜਗ੍ਹਾ ਪਈ ਆ ਵੀ ਉਹਦੇ ਉੱਤੇ ਹੀ ਬੰਨ ਬਣ ਸਕਦਾ, ਬੰਨ ਬਣਾ ਕੇ ਉੱਤੇ ਸੜਕ ਬਣ ਸਕਦੀ ਆ।
ਜੀ ਹੂੰ ਜੀ ਹੂੰ ਠੀਕ ਹੈ। ਹੂੰ ਜੀ ਹੂੰ
ਇਹ ਸਾਰਾ ਕੁਛ ਜਿਹੜਾ ਇਹ ਪੈਕੇਜ ਆ, ਕਿਉਂਕਿ ਜਿਹੜੀਆਂ ਟੀਮਾਂ ਏ ਉਹ ਹੋਮ ਮਿਨਿਸਟਰੀ ਦੀਆਂ ਟੀਮਾਂ ਏ ਜਿਹੜੀਆਂ, ਉਹ ਆ ਕੇ ਤੇ ਜਲ ਸ਼ਕਤੀ ਦੀ, ਪਾਵਰ ਦੀ, ਉਹ ਤੁਹਾਨੂੰ ਪਤਾ ਦੋ ਟੀਮਾਂ ਅਲੱਗ ਆਪਣਾ ਸਰਵੇ ਕਰਕੇ ਗਈਆਂ ਏ।
ਠੀਕ ਹੈ। ਹੂੰ ਠੀਕ ਹੈ।
ਉਹਨਾਂ ਨੇ ਸਰਕਾਰ ਨਾਲ ਬਹਿ ਕੇ ਪੰਜਾਬ ਦੀ ਨਾਲ ਆਪਣੀ ਰਿਪੋਰਟ ਹੈ ਜਿਹੜੀ ਉਹਦਾ ਤਾਲਮੇਲ ਕਰਕੇ ਭੇਜਣਾ ਏ। ਤੇ ਉਹ ਸਾਰਾ ਪੈਸਾ ਇਹ ਕਾਹਲੀ 'ਚ ਪੈਸਾ ਆਪਾਂ ਸਿੱਟਣਾ ਥੋੜੀ ਆ, ਬਰਬਾਦ ਥੋੜੀ ਕਰਨਾ ਵੀ ਕਾਹਲੀ 'ਚ ਪੰਜਾਬ ਸਰਕਾਰ ਦੇ ਖਾਤੇ 'ਚ ਪਾ ਜਾਓ ਅੱਜ ਹੀ ਪੈਸਾ ਜੀ, ਖੁਰਦ ਫੁਰਦ ਉਹ ਹੋ ਜੇ। ਪਹਿਲਾਂ 1600 ਕਰੋੜ ਇਹਨਾਂ ਨੂੰ ਦਿੱਤਾ ਏ ਵੀ ਭਾਈ ਇਹ ਛੇਤੀ ਤੋਂ ਛੇਤੀ ਜਿਹੜੇ ਕੋਈ ਸਕੂਲ ਟੁੱਟੇ ਆ ਉਹਨਾਂ ਨੂੰ ਬਣਾਓ, ਜੇ ਕੋਈ ਸੜਕ ਰਿਪੇਅਰ ਕਰਨ ਵਾਲੀ ਆ, ਜਿਵੇਂ ਇਹਨਾਂ ਨੇ ਕਿਹਾ ਮੰਡੀ ਬੋਰਡ ਦੀਆਂ ਸੜਕਾਂ ਸਾਡੀਆਂ ਬਹੁਤ ਟੁੱਟ ਗਈਆਂ ਉਹ ਸੜਕਾਂ ਦੀ ਉਹਨਾਂ ਨੇ ਬੜਾ ਕੀਤਾ ਵੀ ਸਾਨੂੰ ਇਹਦੇ ਲਈ 2500 ਕਰੋੜ ਚਾਹੀਦਾ, ਜੋ ਉਹਨਾਂ ਨੇ ਫਿਗਰ ਮੈਨੂੰ ਇੱਕ ਅੱਧੇ ਯਾਦ ਆ, ਤੇ ਐਸੀਆਂ ਉਹਨਾਂ ਨੇ ਗੱਲਾਂ ਕਹੀਆਂ।
ਜੀ,
ਉਹ ਜਿਹੜੇ ਪੈਸੇ ਆ ਸਾਰੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਬਹੁਤ ਧਿਆਨ ਨਾਲ ਕਿਸਾਨਾਂ ਦੇ ਨਾਲ ਕੱਲੇ ਕੱਲੇ ਨਾਲ ਗੱਲ ਕੀਤੀ ਵੀ ਕਿਵੇਂ ਅੱਜ ਸਾਡਾ।
ਠੀਕ ਹੈ। ਠੀਕ ਹੈ।
ਤੇ ਮੈਂ ਬੜੇ ਜ਼ਿੰਮੇਵਾਰੀ ਨਾਲ ਤੁਹਾਨੂੰ ਕਹਿ ਰਿਹਾ। ਦੂਜਾ ਮੈਂ ਸਵਾਲ ਗੌਰਵ ਜੀ, ਮੈਂ ਹੁਣੀ ਤੁਹਾਡੇ ਚੈਨਲ ਦਾ ਹੀ ਸੁਣ ਰਿਹਾ ਸੀ, ਜਿਹੜੇ ਮੁੰਡੀਆਂ ਹਰਦੀਪ ਮੁੰਡੀਆਂ ਜੀ ਨੇ, ਮੈਂ ਬਿਲਕੁਲ ਜਦੋਂ ਪ੍ਰਧਾਨ ਮੰਤਰੀ ਜੀ ਬੋਲਣੋਂ ਉਹਨਾਂ ਨੇ ਕਿਹਾ 1600 ਕਰੋੜ ਰੁਪਏ ਦੀ ਗੱਲ ਕੀਤੀ, ਇਹਨਾਂ ਨੇ ਮੁੰਡੀਆ ਸਾਹਿਬ ਨੇ ਇਹ ਬਿਲਕੁਲ ਕਿਹਾ ਵੀ ਪ੍ਰਧਾਨ ਮੰਤਰੀ ਜੀ ਹੋਰ ਪੈਕੇਜ ਜਿਹੜਾ ਇਹ ਸਾਨੂੰ ਵਧਾ ਦਿਓ।
ਜੀ,
ਉਹ ਕਹਿੰਦੇ ਬਿਲਕੁਲ ਵੀ ਉਹਨਾਂ ਨੇ ਇਹ ਗੱਲ ਕਹੀ ਵੀ ਸ਼ਾਇਦ ਤੁਹਾਨੂੰ ਹਿੰਦੀ ਸਮਝ ਨਹੀਂ ਆਈ।
ਕੀ ਘੱਟ ਹੈ? ਹੂੰ
ਉਹਨਾਂ ਨੇ ਇਹਨੂੰ ਟਵਿਸਟ ਦੇਣਾ ਦੇਖੋ ਕਿਵੇਂ ਆ, ਕੋਈ ਇੱਕ ਪ੍ਰਧਾਨ ਮੰਤਰੀ ਦੇ ਲੈਵਲ ਦਾ, ਉਹ ਕਹਿੰਦੇ ਸ਼ਾਇਦ ਤੁਹਾਨੂੰ ਹਿੰਦੀ ਜੇ ਨਹੀਂ ਸਮਝ ਆਈ ਤਾਂ ਮੈਂ ਨਾਲ ਖੜਾ ਸੀ, ਮੈਂ ਉਹਨਾਂ ਨੂੰ ਸਮਝਾਇਆ ਮੁੰਡੀਆ ਸਾਹਿਬ ਨੂੰ ਵੀ ਨਹੀਂ ਮੁੰਡੀਆ ਸਾਹਿਬ ਇਹ 1600 ਕਰੋੜ ਤਾਂ ਕੱਲਾ ਅੱਜ ਆ, ਅੱਗੇ ਜਿਹੜਾ ਇਹ ਮੈਂ ਸਾਹਮਣੇ ਆ ਜਾਣ ਮੇਰੇ ਜੇ ਉਹਨਾਂ ਨੇ ਗੱਲ, ਮੈਂ ਉਹਨਾਂ ਨੂੰ ਕਿਹਾ ਵੀ ਪ੍ਰਧਾਨ ਮੰਤਰੀ ਖੜੇ ਸੀ ਉੱਥੇ, ਮੈਂ ਕਿਹਾ ਪ੍ਰਧਾਨ ਮੰਤਰੀ ਜੀ ਨੇ ਇਹ ਕਿਹਾ ਵੀ ਅੱਗੇ ਜਿਹੜਾ ਪੈਸਾ ਮੁੰਡੀਆਂ ਜੀ ਨੇ ਐ ਨਹੀਂ ਜਿਵੇਂ ਉਹ ਟੀਵੀ ਤੇ ਗੱਲ ਕਰ ਰਹੇ ਆ, ਉਹ ਬੜੇ ਬੜੇ ਸਲੀਕੇ ਨਾਲ ਬੜੇ ਤਮੀਜ਼ ਨਾਲ ਬਾਹਰ ਜੋ ਮਰਜ਼ੀ ਕਹਿਣ, ਪਰ ਉੱਥੇ ਉਹਨਾਂ ਨੇ ਬੜੇ ਬੜੇ ਚੰਗੇ ਲਹਿਜ਼ੇ 'ਚ ਜਿਵੇਂ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਉਵੇਂ ਕੀਤੀ।
ਹੂੰ ਠੀਕ ਹੈ। ਹੂੰ
ਤੇ ਉਹਨਾਂ ਨੇ ਕਿਹਾ ਵੀ ਸਰ ਜੇ ਤੁਸੀਂ ਇਹਦਾ ਹੋਰ, ਉਹ ਕਹਿੰਦੇ ਬਿਲਕੁਲ ਵੀ ਮੈਂ ਸ਼ਾਇਦ ਤੁਸੀਂ ਮੇਰੀ ਗੱਲ ਸਮਝੇ ਨਹੀਂ, ਮੈਂ ਇਹੀ ਕਿਹਾ ਏ ਵੀ ਜਿਹੜਾ ਪੈਸਾ ਘਰਾਂ ਲਈ ਮੁਆਵਜ਼ਾ ਜਿਹੜਾ ਫਸਲਾਂ ਦਾ, ਕਿਉਂਕਿ ਗੰਨੇ ਦੀ ਅਲੱਗ ਗੱਲ ਕਿਸਾਨਾਂ ਨੇ ਕੀਤੀ, ਉਹਦਾ ਕਿੰਨਾ ਮੁਆਵਜ਼ਾ ਦੇਣਾ ਹੈ, ਹੈਂਜੀ।
ਠੀਕ ਹੈ ਜੀ। ਹੂੰ ਠੀਕ ਹੈ।
ਅੱਗੇ ਜਿਹੜਾ ਮੱਕੀ ਦੀ ਗੱਲ ਉਹ ਅਲੱਗ ਕਿਸਾਨਾਂ ਨੇ ਕੀਤੀ, ਉਹਦਾ ਕਿੰਨਾ ਮੁਆਵਜ਼ਾ ਦੇਣਾ ਹੈ, ਝੋਨੇ ਦਾ ਕਿੰਨਾ ਦੇਣਾ ਹੈ, ਉਹ ਸਾਰੀਆਂ ਗੱਲਾਂ ਏ ਜਿਹੜੀਆਂ ਉਹਨੂੰ ਪ੍ਰਾਈਮ ਮਿਨਿਸਟਰ ਨੇ ਸੁਣਿਆ।
ਹੂੰ
ਤੇ ਇਹ ਕੱਲੀ ਕੱਲੀ ਗੱਲ ਆ ਜਿਹੜੀ ਉਦੋਂ ਬਾਅਦ ਗਵਰਨਰ ਸਾਹਿਬ ਨੇ 15 ਮਿੰਟ ਲਾਏ ਵੀ ਮੇਰੀ ਰਿਪੋਰਟ ਆ ਜੀ, ਮੈਂ ਤੇ ਅਸੀਂ ਇਸ ਗੱਲ ਤੇ ਪੂਰੇ ਵਚਨਬੱਧ ਆ, ਇਹ ਪੈਸਾ ਹਰ ਹਾਲ ਜਿਹੜਾ ਏ।
ਠੀਕ ਹੈ ਜੀ। ਜੀ ਮੈਂ ਹੂੰ ਠੀਕ ਹੈ
ਇੱਕ ਗੱਲ ਹੋਰ, ਜਿਹੜਾ ਆ 20,000 ਰੁਪਈਆ ਦਿੱਤਾ ਏ ਏਕੜ ਮਗਰ, ਇਹ ਵੀ ਜਿਹੜਾ ਪੈਸਾ ਏ ਇਹ ਵੀ 80-20 ਆ, ਤੁਸੀਂ ਆਪਦੇ ਤੌਰ ਤੇ ਵੀ ਪਤਾ ਕਰ ਲਿਓ।
ਜੀ,
ਇਹ 'ਚ 80% ਸੈਂਟਰ ਦਾ ਪੈਸਾ ਹੁੰਦਾ, 20% ਸਟੇਟ ਦਾ ਹੁੰਦਾ। ਉਹਦੇ ਵਿੱਚੋਂ ਹੀ ਜਿਹੜਾ, ਹਾਂ ਉਹਦੇ ਵਿੱਚੋਂ ਹੀ ਇਹ ਪੈਸਾ ਏ ਜਿਹੜਾ ਪੈਸਾ ਏ ਇਹ 20,000 ਰੁਪਈਆ ਅਨਾਉਂਸ ਕੀਤਾ ਏ।
75-25। ਹੂੰ ਜੀ, ਠੀਕ ਹੈ।
ਤੇ ਅੱਗੇ ਵੀ ਜਿਹੜਾ ਹੋਰ ਜਿੰਨਾ ਵੀ ਚਾਹੀਦਾ ਹੋਊ, ਇਹ ਕੋਈ ਗੱਲ ਹੀ ਨਹੀਂ ਕਿ ਪੈਸੇ ਦੀ ਕੋਈ ਗੱਲ ਹੀ ਨਹੀਂ ਪੈਸਾ ਦੇ।
ਹੂੰ ਠੀਕ ਹੈ। ਬਿੱਟੂ ਜੀ, ਮੇਰਾ ਇੱਕ ਸਵਾਲ ਸੀ, ਮੀਟਿੰਗ ਦੇ ਵਿੱਚ ਤੁਸੀਂ ਮੌਜੂਦ ਸੀ, ਤੁਸੀਂ ਜ਼ਿਕਰ ਕੀਤਾ ਕਿ ਜਦੋਂ ਸੀਐਸ ਪੂਰੀ ਬਰੀਫਿੰਗ ਦੇ ਰਹੇ ਸਨ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਅੰਦਾਜ਼ਾ ਨਹੀਂ ਲਗਾ ਸਕੇ।
ਕੀ ਇਸ ਮੀਟਿੰਗ ਦੇ ਦੌਰਾਨ ਸਟੇਟ ਗਵਰਨਮੈਂਟ ਨੇ ਐਗਜ਼ੈਕਟਲੀ ਕੋਈ ਫਿਗਰ ਰੱਖੀ ਕਿ ਇੰਨਾ ਘੱਟੋ ਘੱਟ ਨੁਕਸਾਨ ਹੋਇਆ ਪੰਜਾਬ ਦਾ?
ਨਹੀਂ, ਉਹਨਾਂ ਨੇ ਰਫ ਫਿਗਰ ਰੱਖੀ ਆ, ਉਹਨਾਂ ਨੇ ਰਫ ਫਿਗਰ ਬਿਲਕੁਲ ਰੱਖੀ।
ਠੀਕ ਹੈ।
ਮੇਰਾ ਅੰਦਾਜ਼ਾ, ਮੈਂ ਟੋਟਲੀ ਇਸ ਵੇਲੇ ਭੁੱਲ ਰਿਹਾ, ਤੁਹਾਡੀ ਸਕਰੀਨ ਤੇ ਵੀ ਆ ਰਿਹਾ ਮੈਨੂੰ ਲੱਗਦਾ ਉਹ ਕੁਛ।
ਹੂੰ
ਉਹਨਾਂ ਨੇ ਜਿਵੇਂ ਇਹ ਰੱਖਿਆ ਵੀ ਇੰਨੇ ਸਕੂਲਾਂ ਦਾ ਨੁਕਸਾਨ ਹੋਇਆ, ਇੰਨੀ ਸਰਕਾਰੀ ਬਿਲਡਿੰਗਾਂ ਦਾ ਨੁਕਸਾਨ ਹੋਇਆ, ਇੰਨਾ, ਇਹ ਸਾਫ ਐਸਟੀਮੇਟ ਉਹਨਾਂ ਨੇ ਰੱਖਿਆ ਉਹਦੇ ਵੀ ਸਾਨੂੰ ਲੱਗਦਾ।
ਹੂੰ ਠੀਕ ਹੈ, ਮਤਲਬ ਕੋਈ ਅਮਾਉਂਟ ਨਹੀਂ ਦੱਸੀ ਕਿ 10,000 ਕਰੋੜ ਜਾਂ 20,000 ਕਰੋੜ।
ਨਹੀਂ, ਅਮਾਉਂਟ ਵੀ ਉਹਨਾਂ ਨੇ ਕੁਛ ਰੱਖੀ ਸੀ, ਰਫ ਐਸਟੀਮੇਟ ਉਹਨਾਂ ਨੇ ਕੁਛ ਰਕਮ ਵੀ ਲਿਖੀ ਹੋਈ ਸੀ, ਸ਼ਾਇਦ ਲਿਖੀ ਉਹ ਕੁਛ 10-15 ਹਜ਼ਾਰ ਕਰੋੜ ਰੁਪਏ, ਐਸੀ ਕੋਈ ਰਕਮ ਉਹਨਾਂ ਦੀ ਜ਼ਰੂਰ ਫਿਗਰ ਤੇ ਉਹਨਾਂ ਨੇ ਲਿਖੀ ਹੋਈ ਸੀ।
ਠੀਕ ਹੈ, ਠੀਕ ਹੈ,
ਮੈਂ ਹੁਣ ਐਵੇਂ ਗਲਤ ਉਹ ਫਿਗਰ ਰਿਪੋਰਟ, ਪਰ ਉਹਨਾਂ ਨੇ ਬਾਹਰ ਚੀਫ ਸੈਕਟਰੀ ਨੇ ਕਿਹਾ ਏ ਵੀ ਇਹ ਅਸੀਂ ਰਫ ਫਿਗਰ ਆ ਜੀ ਜਿਹੜੀ ਇਹ ਤੁਹਾਨੂੰ ਦੇ ਰਹੇ ਰੱਖੀ ਆ, ਤੇ ਇਹਦੇ ਵਿੱਚ ਆਹ ਚੀਜ਼ਾਂ ਸਾਡੀਆਂ ਪ੍ਰਾਇੋਰਟੀ ਆ।
ਠੀਕ ਹੈ, ਠੀਕ ਹੈ।
ਤੇ ਪ੍ਰਾਈਮ ਮਿਨਿਸਟਰ ਨੇ ਕਿਹਾ ਬਿਲਕੁਲ, ਉਹਨਾਂ ਨੂੰ ਬਾਰ-ਬਾਰ ਉਹਨਾਂ ਨੇ ਪੁੱਛੀਆਂ ਗੱਲਾਂ ਵੀ ਅੱਛਾ ਇਹਦਾ ਇਸ ਤਰੀਕੇ ਨਾਲ।
ਹੂੰ
ਉਹਨਾਂ ਨੇ ਕੱਲੀ ਕੱਲੀ ਰੈਸਕਿਊ ਬਾਰੇ ਗੱਲ ਦੱਸੀ ਵੀ ਕਿਵੇਂ ਅਸੀਂ ਫੌਜ ਨੇ ਨਾਲ ਸਾਡੇ ਕੀਤੀ, ਕਿਵੇਂ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਰਹੀਆਂ, ਸਾਰਿਆਂ ਦਾ, ਕਿਉਂਕਿ ਸਾਰਿਆਂ ਦੇ ਆਫੀਸਰ, ਸਾਰਿਆਂ ਦੇ ਚੀਫ ਉੱਥੇ ਬੈਠੇ ਸੀ ਤੇ ਦੋ ਮੰਤਰੀ ਸੀ।
ਹੂੰ ਠੀਕ ਹੈ।
ਉਹ ਤੁਸੀਂ ਪਿੱਛੇ ਦੇਖ ਰਹੇ ਹੋ ਤੁਹਾਡੇ ਸਕਰੀਨ ਤੇ ਸਾਰੇ ਆਈਏਐਸ ਅਫਸਰ, ਚਾਹੇ ਉਹ ਪਿੱਛੇ ਆਪਣੇ ਇਰੀਗੇਸ਼ਨ ਆਪਣੇ ਵਾਲੇ ਵੀ ਬੈਠੇ ਆ, ਜਿਨ੍ਹਾਂ ਦੇ ਪਿੱਛੇ ਉਹ ਪ੍ਰਿੰਸੀਪਲ ਸੈਕਟਰੀ ਆਪ ਨਰਿਪੇਂਦਰ ਮਿਸ਼ਰਾ ਜੀ ਆਏ ਹੋਏ ਸੀਗੇ ਅੱਜ।
ਨਹੀਂ, ਬਿਲਕੁਲ ਅਸੀਂ ਦੇਖ ਰਹੇ ਸੀ ਜੀ, ਬਿਲਕੁਲ। ਹੂੰ ਹੂੰ
ਸਾਰਾ ਪੀਐਮਓ ਮੈਂ ਸਮਝਦਾ ਇੱਥੇ ਬੈਠਾ ਸੀਗਾ ਅੱਜ ਆਇਆ, ਕੱਲਾ ਕੱਲਾ ਪੀਐਮਓ ਦਾ ਆਫੀਸਰ ਡਿਟੇਲਡ ਗੱਲ ਸੁਣ ਰਿਹਾ ਸੀ।
ਹੂੰ ਬਿਲਕੁਲ ਜੀ।
ਤੇ ਇਸ ਕਰਕੇ ਕੋਈ ਜ਼ਿੰਮੇਵਾਰੀ ਨਾਲ ਮੈਂ ਕਹਿਣਾ ਏ, ਇਹ ਇੱਕਦਮ ਗੱਲ ਬਾਹਰ ਚਲੀ ਜਾਂਦੀ ਹੈ ਇਸ ਤਰੀਕੇ ਦੇ ਨਾਲ।
ਹੂੰ
ਇਸ ਗੱਲ ਨੂੰ ਜੇ ਤੁਸੀਂ ਚੀਫ ਸੈਕਟਰੀ ਨੂੰ ਪੁੱਛੋਗੇ ਸਰਕਾਰੀ, ਉਹ ਵੀ ਇਹ ਗੱਲ ਕਹਿਣਗੇ, ਗਵਰਨਰ ਸਾਹਿਬ ਜਿਹੜੇ ਆ, ਕਿਉਂਕਿ ਮੀਡੀਆ 'ਚ ਕਈ ਵਾਰ ਗੱਲਾਂ ਇੱਕਦਮ, ਮੈਂ ਵੀ ਇੱਧਰ ਆ ਗਿਆ ਕਰ ਨਹੀਂ ਸਕੇ, ਤੇ ਉਹ ਇੱਕਦਮ ਹੀ ਇਹ ਚਲਾ ਗਿਆ ਵੀ ਸ਼ਾਇਦ ਇਹੀ ਇੱਕ ਰਾਹਤ ਪੈਕੇਜ ਆ।
ਠੀਕ ਹੈ। ਹੂੰ ਜੀ।
ਇਹ ਨਹੀਂਗਾ, ਇਹ ਤਾਂ ਸਿਰਫ ਇੱਕ ਸ਼ੁਰੂਆਤੀ ਆ।
ਠੀਕ ਹੈ, ਚਲੋ ਠੀਕ ਹੈ, ਮੇਰਾ ਇੱਕ ਆਖਰੀ ਸਵਾਲ ਹੈ। ਤੁਸੀਂ ਪ੍ਰਧਾਨ ਮੰਤਰੀ ਦਾ ਜ਼ਿਕਰ ਕਰ ਰਹੇ ਹੋ, ਕੀ ਪ੍ਰਧਾਨ ਮੰਤਰੀ ਨੇ ਉਸ ਮੀਟਿੰਗ ਦੇ ਵਿੱਚ, ਜਿਵੇਂ ਤੁਸੀਂ ਕਿਹਾ ਕਿ ਮੁੰਡਿਆਂ ਜਿਹਨੂੰ ਕਿਹਾ ਕਿ ਸ਼ਾਇਦ ਤੁਸੀਂ ਹਿੰਦੀ ਨੂੰ ਸਮਝ ਨਹੀਂ ਪਾਏ, ਠੀਕ ਹੈ, ਉੱਥੇ ਲਹਿਜ਼ਾ ਅਲੱਗ ਹੋਏਗਾ, ਮੈਂ ਸਮਝ ਰਿਹਾ ਉਸ ਗੱਲ ਨੂੰ, ਕਿ ਪ੍ਰਧਾਨ ਮੰਤਰੀ ਨੇ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਇਹ ਫਿਲਹਾਲ ਅਸੀਂ ਪੈਕੇਜ ਜਾਂ ਰਾਹਤ, ਫੌਰੀ ਰਾਹਤ ਦੇ ਰਹੇ ਹਾਂ, ਬਾਕੀ ਜਿਵੇਂ ਅਸੈਸਮੈਂਟ ਹੋਏਗੀ, ਟੀਮਾਂ ਵੀ ਅਸੈਸਮੈਂਟ ਕਰਕੇ ਗਈਆਂ ਨੇ, ਤਾਂ ਅੱਗੇ ਜੋ ਵੀ ਪੈਸਾ ਹੋਏਗਾ ਇਨ ਫਿਊਚਰ ਜਾਂ ਜਲਦੀ ਤੁਹਾਡੇ ਤੱਕ ਪਹੁੰਚੇਗਾ?
ਹਾਂ, 100%।
ਨਹੀਂ, PM ਨੇ ਇਹ ਗੱਲ ਕਹੀ, ਪੀਐਮ ਨੇ ਇਹ ਗੱਲ ਕਹੀ ਮੀਟਿੰਗ ਦੇ ਵਿੱਚ?
ਦੇਖੋ, ਇਹਦੇ ਵਿੱਚ ਤਾਂ 16 ਪ੍ਰਾਈਮ ਮਿਨਿਸਟਰ ਸਾਹਿਬ ਨੇ ਆਪ ਬੋਲਦੇ ਹੋਏ ਮਾਈਕ ਫੜਿਆ, ਉਹਨਾਂ ਨੇ ਮਾਈਕ ਫੜ ਕੇ ਉਹਨਾਂ ਨੇ ਸਭ ਨੂੰ ਸੰਬੋਧਨ ਕੀਤਾ।
ਜੀ। ਹੂੰ
ਉਹਨਾਂ ਨੇ ਮਾਈਕ ਆਪ ਫੜ ਕੇ ਉਹਨਾਂ ਨੇ ਸਭ ਨੂੰ ਸੰਬੋਧਨ ਕੀਤਾ ਬਈ ਭਾਈ ਆਹ ਪੈਸਾ ਸਿਰਫ 1600 ਕਰੋੜ ਮੈਂ ਇਨ ਟਰਮ ਦੇ ਕੇ ਚੱਲਿਆ ਸ਼ੁਰੂਆਤੀ, ਤੇ ਜਦੋਂ ਸਾਰੀਆਂ ਰਿਪੋਰਟਾਂ ਜਿਹੜੀਆਂ ਕੱਲੇ ਕੱਲੇ ਮਹਿਕਮੇ ਦੀਆਂ ਆ ਜਾਣਗੀਆਂ, ਅਸੀਂ ਕਿਸੇ ਨੂੰ ਜਿਵੇਂ ਆਵਾਸ ਯੋਜਨਾ ਦੀ ਚੀਜ਼, ਉਹ ਵੀ ਚੀਫ ਸੈਕਟਰੀ ਨੇ ਕਿਹਾ ਵੀ ਆਵਾਸ ਯੋਜਨਾ ਵਾਲੇ ਘਰ ਵੀ ਬੜੇ ਟੁੱਟੇ ਆ ਜੀ।
ਹੂੰ ਠੀਕ ਹੈ।
ਉਹ ਕਹਿੰਦੇ ਬਿਲਕੁਲ ਉਹ ਚ ਅਸੀਂ ਪੈਸਾ ਭੇਜਾਂਗੇ। ਤੇ ਹਜੇ ਸਾਰਾ ਹੀ ਪੈਸਾ ਜਿਹੜਾ ਇਹ ਕ੍ਰੌਪ ਦਾ, ਇਹ ਡੰਗਰਾਂ ਦਾ, ਇਹ ਤਾਂ ਉਹਨਾਂ ਨੇ 1600 ਵੈਸੇ ਅਨਾਉਂਸ ਕੀਤਾ।
ਹੂੰ
ਹਜੇ ਇਹ ਤਾਂ ਕਿਤੇ ਆਇਆ ਹੀ ਨਹੀਂ ਨਾ ਵੀ ਆਹ ਜੀ ਇੰਨੇ ਹਜ਼ਾਰ ਕਰੋੜ ਅਸੀਂ ਫਸਲ ਲਈ ਦੇਤਾ। ਉਹਨਾਂ ਨੇ ਆਪ ਖੜ ਕੇ ਆ ਮਾਈਕ ਆ ਨਾ ਫੜਿਆ ਹੋਇਆ, ਇਹ ਗੱਲ ਜੇ ਉਹਨਾਂ ਦੀ ਵੀਡੀਓ ਵੀ ਬਾਹਰ ਆ ਜਾਊਗੀ ਤਾਂ ਉਹ ਕੱਲੀ ਗੱਲ ਇਹ ਵੀ ਸੁਣੀ ਜਾਊਗੀ ਵੀ ਉਹਨਾਂ ਨੇ ਇਹ ਗੱਲ ਕਹੀ ਆ। ਇਦੋਂ ਬਾਅਦ ਉਹਨਾਂ ਦਾ ਜਿਹੜਾ ਇਹ ਮੇਰੀ ਖਿਆਲ ਨਾਲ ਉਹਨਾਂ ਦਾ ਜ਼ਰੂਰ ਉਹਨਾਂ ਦਾ ਪ੍ਰੈਸ ਨੋਟ ਵੀ ਆਊਗਾ ਇਸ ਗੱਲ ਤੇ, ਉਹ ਵੀ ਤੁਹਾਡੇ ਮੂਹਰੇ ਆਊਗਾ।
ਬਿਲਕੁਲ।
ਤੇ ਇਹ ਪੋਲੀਟੀਕਲ ਸਾਰੀਆਂ ਪਾਰਟੀਆਂ ਨੂੰ ਮੈਂ ਕਹਿਣਾ ਚਾਹੁੰਦਾ, ਪ੍ਰਧਾਨ ਮੰਤਰੀ ਤਾਂ ਦੇਸ਼ ਦੇ। ਹੋਰ ਉਹਨਾਂ ਨੇ ਕਹੀ ਗੱਲ, ਉਹ ਕਹਿੰਦੇ ਜਦੋਂ 95, ਜਦੋਂ ਕਿਸਾਨਾਂ ਨੇ ਗੱਲ ਕੀਤੀ ਨਾ ਵੀ 95 ਚ ਅਸੀਂ ਹੜ੍ਹ ਉਰੇ ਆਇਆ ਜੀ 94 ਚ, ਉਹ ਕਹਿੰਦੇ ਮੈਂ ਤਾਂ ਉਰੇ ਭਾਈ ਇੰਚਾਰਜ ਸੀਗਾ ਬੀਜੇਪੀ ਦਾ, ਮੈਂ ਜਨਰਲ ਸੈਕਟਰੀ, ਮੈਂ ਤਾਂ ਆਹ ਗੁਰਦਾਸਪੁਰ ਏਰੀਆ, ਜੰਮੂ, ਇਹ ਸਾਰਾ ਮੈਂ ਉਸ ਵੇਲੇ ਇੱਥੇ ਇੰਚਾਰਜ ਸੀ, ਐਜ਼ ਮੈਂ ਸੇਵਾ ਕਰਦਾ ਰਿਹਾ, ਮੈਨੂੰ ਪਤਾ ਵੀ ਇੱਥੇ ਹਾਲਾਤ ਕੀ ਨੇ ਹੜ੍ਹਾਂ ਦੇ।
ਠੀਕ ਹੈ।
ਉਹਨਾਂ ਨੇ ਸਾਂਝੀ ਕੀਤੀ ਗੱਲ। ਤੇ ਇਸ ਕਰਕੇ ਕੱਲੀ ਕੱਲੀ ਗੱਲ ਦਾ ਮੇਰੇ ਤੇ ਵਿਸ਼ਵਾਸ ਕਰੋ, ਮੈਂ ਕਦੇ ਵੀ, ਅਸੀਂ ਵੀ ਆਖਰ ਪੰਜਾਬ 'ਚ ਹੀ ਰਹਿਣਾ ਨਾ, ਐਵੇਂ ਗੱਲ ਇਹੋ ਜਿਹੀ ਗੱਲ ਕਰਕੇ ਉਹਦਾ
ਨਹੀਂ ਨਹੀਂ ਬਿਲਕੁਲ ਨਹੀਂ, ਤੁਸੀਂ ਬਹੁਤ ਵੱਡੇ ਅਹੁਦੇ ਉੱਤੇ ਹੋ, ਇਸ ਕਰਕੇ ਮੈਨੂੰ ਲੱਗਦਾ ਕਿ ਸਭ ਤੋਂ ਅਹਿਮ ਕੋਈ ਸ਼ਖਸ ਹੈ ਤਾਂ ਬਿੱਟੂ ਜੀ ਉਹ ਤੁਸੀਂ ਹੋ ਇਸ ਪੂਰੀ ਮੀਟਿੰਗ ਦੇ ਵਿੱਚ। ਡੈਫੀਨਿਟਲੀ ਪ੍ਰਧਾਨ ਮੰਤਰੀ ਹੈਗੇ ਨੇ।
ਹਾਂ, ਜੇ ਮੈਂ ਇੱਕ ਗੱਲ ਮੈਂ ਹੋਰ ਕਹਿ ਦਿੰਦਾ, ਲੈ ਜੇ ਐਗਰੀਕਲਚਰ ਮਿਨਿਸਟਰ ਬੈਠੇ ਨੇ ਖੁੰਡੀਆ ਸਾਹਿਬ, ਲੈ ਉਹ ਗੱਲ ਇਹ ਕਹਿ ਦੇਣ ਵੀ ਇਹ ਗੱਲ ਪ੍ਰਾਈਮ ਮਿਨਿਸਟਰ ਨੇ ਉਹਨਾਂ ਨੇ ਨਹੀਂ ਕਹੀ, ਮੈਂ ਕੁਝ ਵੀ ਦੇਣ ਨੂੰ ਤਿਆਰ।
ਜੀ ਜੀ। ਠੀਕ ਹੈ।